ਇਸ ਪ੍ਰੈਸ ਕਾਨਫਰੰਸ ਨੂੰ ਐਡਰੈਸ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਖੰਨਾ ਸਮਾਰਕ ਕਾਰਿਆਲੇ ਵਿਖੇ ਸਾਡੇ ਪ੍ਰਦੇਸ਼ ਦੇ ਪੂਰਵ ਅਧਿਅਕਸ਼ ਔਰ ਪੂਰਵ ਰਾਜ ਸਭਾ ਮੈਂਬਰ ਸਾਡੇ ਵੱਡੇ ਭਰਾ ਸ਼੍ਰੀ ਸ਼ਵੇਤ ਮਲਿਕ ਜੀ ਔਰ ਸਾਡੇ ਸੂਬੇ ਦੇ ਮਹਾਮੰਤਰੀ ਔਰ ਮਾਝਾ ਜ਼ੋਨ ਦੇ ਜਿਹੜੇ zonal incharge retired IAS officer Sardar Jagmohan Singh Raju ji ਔਰ ਮੇਰੇ ਨਾਲ ਬੈਠੇ ਨੇ ਸਾਡੇ ਪੂਰਵ ਜ਼ਿਲ੍ਹਾ ਅਧਿਅਕਸ਼ ਆਨੰਦ ਸ਼ਰਮਾ ਜੀ ਔਰ ਮੇਰੇ ਟੀਮ ਦੇ ਵਿੱਚ ਮੇਰੇ ਸਹਿਯੋਗੀ ਮੇਰੇ ਭਰਾ ਭਾਈ ਮਨੀਸ਼ ਸ਼ਰਮਾ ਜੀ ਔਰ ਸੰਜੀਵ ਜੀ ਔਰ ਸਾਡੇ punjab ਚੋਂ ਜਿਹੜੇ ਮੀਡੀਆ ਦੇ ਕੋ ਕਨਵੀਨਰ ਨੇ ਪ੍ਰੋਫੈਸਰ ਸਰਚੰਦ ਜੀ। ਅੱਜ ਇਸ ਕਰਕੇ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਹੁਣ ਪਹਿਲੋਂ ਸ਼੍ਰੀ ਸ਼ਵੇਤ ਮਲਿਕ ਜੀ ਐਡਰੈਸ ਕਰਨਗੇ।
ਕੇਜਰੀਵਾਲ ਜੀ ਦਾ ਦੋਹਰਾ ਚਿਹਰਾ ਅੱਜ ਸਮਾਜ ਦੇ ਸਾਹਮਣੇ ਆ ਗਿਆ। ਅਰਵਿੰਦ ਕੇਜਰੀਵਾਲ ਅੰਨਾ ਹਜ਼ਾਰੇ ਜੀ ਦੇ ਅੰਦੋਲਨ ਚੋਂ, ਜਿਹੜਾ ਕਿ ਭ੍ਰਸ਼ਟਾਚਾਰ ਦੇ ਖਿਲਾਫ ਹੈ, ਉਹਦਾ ਲਾਭ ਉਠਾ ਕੇ ਇਹਨਾਂ ਨੇ ਆਪਣੀ ਪੋਲੀਟੀਕਲ ਪਾਰਟੀ ਬਣਾ ਲਈ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਕਿ ਆਮ ਆਦਮੀ ਪਾਰਟੀ, ਕਿ ਆਮ ਆਦਮੀ ਦੀ ਪਾਰਟੀ ਹੈ। ਔਰ ਸਿਧਾਂਤ ਵੀ ਬੜੇ ਦੱਸਤੇ ਕਿ ਨਾ ਅਸੀਂ ਘਰ ਦਾ ਲਾਭ ਲਾਂਗੇ, ਨਾ ਅਸੀਂ ਗੱਡੀ ਲਾਂਗੇ, ਨਾ ਕੋਈ ਸੱਤਾ ਦਾ ਲਾਭ ਲਾਂਗੇ। ਔਰ ਇਹ ਵੀ ਕਿਹਾ ਕਿ ਇਹ ਪਾਰਟੀ ਇਸ ਲਈ ਬਣੀ ਹੈ ਕਿ ਸੱਤਾ ਨੂੰ ਧਨ ਤੋਂ ਦੂਰ ਰੱਖਿਆ ਜਾਏ। ਔਰ ਉਸ ਤੋਂ ਬਾਅਦ ਅੱਜ ਉਹੀ ਅਰਵਿੰਦ ਕੇਜਰੀਵਾਲ ਮੌਕਾ ਪ੍ਰਸਤ, ਜਿਹਨੂੰ ਕਹਿ ਸਕਦੇ ਆ ਹਿਪੋਕਰੈਟ, ਉਹ ਮੌਕਾ ਪ੍ਰਸਤ ਬਣ ਕੇ ਤੇ ਸਾਰੇ ਅੰਨਾ ਹਜ਼ਾਰੇ ਜੀ ਦੇ ਸਿਧਾਂਤਾਂ ਨੂੰ ਭੁੱਲ ਕੇ ਦਿੱਲੀ ਦੇ ਮੁੱਖ ਮੰਤਰੀ ਬਣ ਗਏ। ਔਰ ਤੁਸੀਂ ਦੇਖੋ, ਜਦੋਂ ਉਹਨਾਂ ਦੇ ਫਾਰਮਰ ਜਿਹੜੇ ਮੈਂਬਰ ਸੀ ਬਣਾਉਣ ਵਾਲੇ, ਉਹਦੇ ਸੁਪਰੀਮ ਕੋਰਟ ਦੇ ਲਾਇਰ ਪ੍ਰਸ਼ਾਂਤ ਭੂਸ਼ਣ ਜੀ ਸੀਗੇ, ਪ੍ਰਸਿੱਧ ਕਵੀ ਕੁਮਾਰ ਵਿਸ਼ਵਾਸ ਜੀ ਸੀਗੇ, ਯੋਗਿੰਦਰ ਯਾਦਵ ਜੀ ਸੀਗੇ। ਉਹਨਾਂ ਨੇ ਜਦੋਂ ਦੇਖਿਆ ਕਿ ਇੱਥੇ ਸਿਧਾਂਤ ਤੇ ਕਤਲ ਹੋ ਗਏ ਤੇ ਇਹ ਵਿਅਕਤੀ ਤੇ ਭ੍ਰਿਸ਼ਟਾਚਾਰ ਕਰਨਾ ਸ਼ੁਰੂ ਹੋ ਗਿਆ ਅਰਵਿੰਦ ਕੇਜਰੀਵਾਲ, ਉਹ ਉਸੇ ਵੇਲੇ ਛੱਡ ਕੇ ਤੇ ਅਲੱਗ ਹੋ ਗਏ ਕਿ ਇਸ ਭ੍ਰਿਸ਼ਟਾਚਾਰੀ ਆਮ ਆਦਮੀ ਪਾਰਟੀ ਨਾਲ ਅਸੀਂ ਜੁੜੇ ਨਹੀਂ ਰਹਿਣਾ। ਬਹੁਤ ਲੋਕ ਇਹਨਾਂ ਦੇ ਐਮਪੀ ਵੀ ਛੱਡ ਗਏ, ਜਿਹੜੇ ਫੁਲਕਾ ਸਾਹਿਬ ਵੀ ਛੱਡ ਗਏ। ਸੋ ਸਾਰੇ ਲੋਕ ਛੱਡ ਕੇ ਚਲੇ ਗਏ ਕਿ ਇਹ ਤੇ ਬਿਲਕੁਲ ਝੂਠੇ ਨੇ, ਗੁੰਮਰਾਹ ਕਰਦੇ ਨੇ। ਤੇ ਤੁਸੀਂ ਅੱਜ ਦੇਖਿਆ ਕਿ ਜਿਹੜਾ ਸ਼ਰਾਬ ਦਾ ਵੱਡਾ ਸਕੈਂਡਲ ਅਰਵਿੰਦ ਕੇਜਰੀਵਾਲ ਜੀ ਔਰ ਉਹਨਾਂ ਦੇ ਸਾਥੀਆਂ ਨੇ ਕੀਤਾ, ਜਿਹਦੇ ਵਿੱਚ ਮੁੱਖ ਮੰਤਰੀ ਔਰ ਰਾਸ਼ਟਰੀ ਅਧਿਅਕਸ਼ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਅੱਜ ਜੇਲ੍ਹ ਦੇ ਵਿੱਚ ਨੇ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ ਅੱਜ ਜੇਲ੍ਹ ਵਿੱਚ ਨੇ, ਜੈਨ ਜੀ ਜਿਹੜੇ ਹੈਗੇ ਨੇ, ਸਤਿੰਦਰ ਜੈਨ ਜੀ, ਉਹ ਅੱਜ ਜੇਲ੍ਹ ਵਿੱਚ ਨੇ ਔਰ ਗਹਿਲੋਤ ਜੀ ਜੇਲ੍ਹ ਹੀ ਜਾਣ ਵਾਲੇ ਨੇ। ਇਹਨਾਂ ਨੇ ਕੀ ਕੀਤਾ ਕਿ ਸਾਊਥ ਦਾ ਇੱਕ ਸ਼ਿਵ ਨਾਇਰ ਨਾਂ ਦਾ ਸ਼ਰਾਬ ਦਾ ਕਾਰੋਬਾਰੀ ਸੀ, ਉਹਨੂੰ ਦਿੱਲੀ ਬੁਲਾਇਆ, ਉਹਦੇ ਨਾਲ ਸ਼ੜਯੰਤਰ ਕੀਤਾ। ਔਰ ਤੁਸੀਂ ਪਹਿਲੀ ਵਾਰੀ ਦੇਖੋ, ਇਹ ਮੰਨੇ ਨੇ ਈਡੀ ਦੇ ਅੱਗੇ ਕਿ ਉਹ ਸ਼ਿਵ ਨਾਇਰ ਵੀ ਹੁਣ ਅੰਦਰ ਹੈ। ਉਹਨੇ ਸ਼ਿਵ ਨਾਇਰ ਨੂੰ ਕੈਲਾਸ਼ ਗਹਿਲੋਤ, ਜਿਹੜੇ ਇਹਨਾਂ ਦੇ ਮੰਤਰੀ ਨੇ, ਉਹਦੀ ਕੋਠੀ 'ਚ ਰੱਖਿਆ। ਲੋਕਤੰਤਰ ਵਿੱਚ ਕਿਤੇ ਇਹ ਲਿਖਿਆ ਕਿ ਮੰਤਰੀ ਦੀ ਕੋਠੀ 'ਚ ਆਮ ਆਦਮੀ ਰਹੇ? ਉਹਨੂੰ ਰੱਖਿਆ, ਵੀਆਈਪੀ ਟ੍ਰੀਟਮੈਂਟ ਦਿੱਤਾ। ਔਰ ਉਸ ਤੋਂ ਬਾਅਦ ਇੱਕ ਘੁਟਾਲਾ ਬਾਹਰ ਆਇਆ ਕਿ ਕਰੋੜਾਂ ਰੁਪਏ ਡਕਾਰ ਗਏ। ਸ਼ਰਾਬ ਪਾਲਿਸੀ 'ਚ ਕੀ ਕੀਤਾ ਕਿ 5% ਦੇ ਕੇ ਉਸ ਤੋਂ ਬਾਅਦ 12% ਤੇ ਲੈ ਗਏ ਔਰ ਜਿਹੜਾ 5% ਤੇ ਕੀਤਾ, ਉਹਦੇ ਵਿੱਚ 6.5% ਵਾਪਸ ਲੈ ਲਿਆ। ਔਰ ਇੱਕ ਹੋਰ ਪ੍ਰਮਾਣ ਵੀ ਆ ਗਿਆ ਕਿ 100 ਕਰੋੜ ਰੁਪਇਆ ਗੋਆ ਹੀ ਟ੍ਰਾਂਸਫਰ ਹੋਇਆ। ਅਰਵਿੰਦ ਕੇਜਰੀਵਾਲ ਕੋਲ 100 ਕਰੋੜ ਕਿੱਥੋਂ ਆਇਆ? ਇਹ ਉਹ ਅਰਵਿੰਦ ਕੇਜਰੀਵਾਲ ਹੈ ਜਿਹਨੇ 45 ਕਰੋੜ ਰੁਪਏ ਦਾ ਬੰਗਲਾ ਬਣਾ ਲਿਆ, ਜਿਹੜਾ ਕਹਿੰਦਾ ਸੀ ਮੈਂ ਘਰ 'ਚ ਨਹੀਂ ਰਹਾਂਗਾ। ਦੁਰਉਪਯੋਗ ਕਰਕੇ ਕਈ ਜਾਲੀ ਦਸਤਾਵੇਜ਼ਾਂ ਦੇ ਸਿਰ ਤੇ, ਉਹਦੀ ਵੀ ਜਾਂਚ ਚੱਲ ਰਹੀ ਹੈ, 45 ਕਰੋੜ ਰੁਪਏ ਦਾ ਬੰਗਲਾ ਬਣਾ ਲਿਆ। ਪਹਿਲੇ ਉਹ ਡੱਬੀ ਜਿਹੀ 'ਚ ਘੁੰਮਦਾ ਸੀ, ਵੈਗਨ ਆਰ ਵਿੱਚ, ਅੱਜ ਕੱਲ੍ਹ ਆਲੀਸ਼ਾਨ ਗੱਡੀਆਂ 'ਚ ਘੁੰਮਦੇ ਨੇ। ਸੋ ਇਹ ਭ੍ਰਸ਼ਟਾਚਾਰੀ ਜਿਹੜੇ ਨੇ, ਇਹਨਾਂ ਦਾ ਸੰਗਿਆਨ ਭਾਰਤੀ ਜਨਤਾ ਪਾਰਟੀ ਤੇ ਦੱਸ ਰਹੀ ਸੀ ਕਿ ਭ੍ਰਸ਼ਟਾਚਾਰੀ ਨੇ, ਦਿੱਲੀ ਦੇ ਲੋਗੋ, ਪੰਜਾਬ ਦੇ ਲੋਗੋ, ਤੁਸੀਂ ਇਹਨਾਂ ਤੇ ਵਿਸ਼ਵਾਸ ਨਾ ਕਰੋ, ਇਹ ਸਭ ਤੋਂ ਵੱਡੇ ਭ੍ਰਸ਼ਟਾਚਾਰੀ ਨੇ ਖਾਸ ਆਦਮੀ ਪਾਰਟੀ ਵਾਲੇ। ਤੇ ਉਸ ਸਤਰ ਤੇ ਅੱਜ ਹਾਈ ਕੋਰਟ ਨੇ ਵੀ ਸੰਗਿਆਨ ਲਿਆ ਔਰ ਬੜੀ ਕੜੀ ਖਿਚਾਈ ਕੀਤੀ ਹੈ ਆਮ ਆਦਮੀ ਪਾਰਟੀ ਦੀ ਉਹਨਾਂ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਔਰ ਜਿਹੜਾ ਮੰਤਰੀ ਹੈ ਇਹਨਾਂ ਦਾ ਜਿਹੜਾ ਸੌਰਵ ਭਾਰਦਵਾਜ, ਉਹਨਾਂ ਦੁਆਰਾ ਐਮਸੀਡੀ ਦੇ 2 ਲੱਖ ਤੋਂ ਵੱਧ ਬੱਚਿਆਂ ਨੂੰ ਕਿਤਾਬਾਂ ਨਹੀਂ ਦਿੱਤੀਆਂ ਗਈਆਂ। ਕਿੱਡਾ ਵੱਡਾ, ਇਹ ਕਹਿੰਦੇ ਸੀ ਸਿੱਖਿਆ ਦੇਵਾਂਗੇ, ਇਹਨਾਂ ਨੇ ਉਹ ਵੀ ਖੋਹ ਲਈ ਜਿਹੜੀ ਕਿ ਸਰਕਾਰ ਦੁਆਰਾ ਮਨਜ਼ੂਰ ਸੀ ਕਿ ਐਮਸੀਡੀ ਦੇ ਦੁਆਰਾ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਜਾਂਦੀਆਂ ਸੀ, ਨਹੀਂ ਦਿੱਤੀਆਂ। ਉਸ ਤੋਂ ਬਾਅਦ ਕਾਰਜਵਾਹਕ ਨਿਆਇਧੀਸ਼ ਜਿਹੜੇ ਨੇ ਹਾਈ ਕੋਰਟ ਦੇ, ਉਹਦੇ ਵਿੱਚ ਜਸਟਿਸ ਮਨਮੋਹਨ ਔਰ ਜਸਟਿਸ ਪ੍ਰੀਤਮ ਸਿੰਘ ਜੀ, ਉਹਨਾਂ ਨੇ ਕੜੀ ਟਿੱਪਣੀ ਕੀਤੀ ਕਿ ਇਹ ਸੌਰਵ ਭਾਰਦਵਾਜ ਜਿਹੜਾ ਸ਼ਹਿਰੀ ਵਿਕਾਸ ਮੰਤਰੀ ਹੈ, ਜਿਹਦੇ ਜਿੰਮੇ ਇਹ ਕੰਮ ਸੀ, ਉਹਨੇ ਇਹ ਸ਼ਰਤ ਰੱਖੀ ਕਿ ਕਮੇਟੀ ਬਣਾਵਾਂਗੇ ਔਰ ਮੁੱਖ ਮੰਤਰੀ ਤੋਂ ਇਜਾਜ਼ਤ ਲੈ ਕੇ ਕਰਾਂਗੇ। ਪਹਿਲੀ ਗੱਲ ਤਾਂ ਮੁੱਖ ਮੰਤਰੀ 'ਚ ਕੋਈ ਨੈਤਿਕਤਾ ਬਚੀ ਨਹੀਂ, ਕੁਰਸੀ ਦਾ ਇੰਨਾ ਮੋਹ ਕਿ ਇੱਕ ਅਡਵਾਨੀ ਜੀ ਸੀਗੇ, ਇੱਕ ਆਰੋਪ ਲੱਗਾ ਸੀ, ਤੁਹਾਨੂੰ ਮੈਂ ਯਾਦ ਕਰਾਵਾਂ, ਲਾਲ ਕ੍ਰਿਸ਼ਨ ਅਡਵਾਨੀ ਜੀ ਤੇ। ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਅਸਤੀਫਾ ਦੇ ਦਿੱਤਾ ਸੀ ਕਿ ਮੈਂ ਜਦੋਂ ਤੱਕ ਆਰੋਪ ਮੁਕਤ ਹੋਵਾਂਗਾ ਤਦ ਹੀ ਵਾਪਸ ਆਵਾਂਗਾ। ਮਦਨ ਲਾਲ ਖੁਰਾਨਾ ਜੀ, ਸਾਡੇ ਸਾਬਕਾ ਮੁੱਖ ਮੰਤਰੀ, ਝੂਠਾ ਆਰੋਪ ਲੱਗਾ ਦੋਨਾਂ ਤੇ, ਆਰੋਪ ਤੋਂ ਮੁਕਤ ਹੋ ਕੇ ਉਹ ਰਾਜਨੀਤਿਕ ਜੀਵਨ ਵਿੱਚ ਪਲਟੇ ਦੀ ਕਿ ਅਰਵਿੰਦ ਕੇਜਰੀਵਾਲ ਹੈ ਭ੍ਰਸ਼ਟਾਚਾਰ ਵਿੱਚ ਮੁੱਖ ਮੰਤਰੀ, ਬਾਰ-ਬਾਰ ਇਹਦੀ ਬੇਲ ਰਿਜੈਕਟ ਹੋ ਰਹੀ ਹੈ, ਮਨੀਸ਼ ਸਿਸੋਦੀਆ ਦੀ ਬੇਲ ਰਿਜੈਕਟ ਹੋ ਰਹੀ ਹੈ, ਸਤਿੰਦਰ ਜੈਨ ਨੇ ਡੇਢ ਡੇਢ ਸਾਲ ਤੋਂ ਮਨੀਸ਼ ਔਰ ਸਤਿੰਦਰ ਅੰਦਰ ਬੈਠੇ ਨੇ, ਇਹ ਫੇਰ ਮੁੱਖ ਮੰਤਰੀ ਬਣੇ ਬੈਠੇ ਨੇ ਕੁਰਸੀ ਨਾਲ ਚਿਪਕੇ। ਕਦੀ ਜੇਲ੍ਹ ਚੋਂ ਵੀ ਸਟੇਟ ਚੱਲ ਸਕਦੀ ਹੈ? ਦਿੱਲੀ ਤਰਾਹੀ ਤਰਾਹੀ ਕਰ ਰਹੀ ਹੈ ਔਰ ਅਰਵਿੰਦ ਕੇਜਰੀਵਾਲ ਜਿਹੜਾ ਹੈ, ਉਹ ਇਸ ਵੇਲੇ ਇੱਕ ਦੀਮਕ ਬਣ ਕੇ ਦਿੱਲੀ ਨੂੰ ਚੱਟ ਰਿਹਾ ਹੈ ਜੇਲ੍ਹ ਦੇ ਵਿੱਚ ਬੈਠ ਕੇ। ਤੇ ਦੂਜਾ ਮੁੱਖ ਮੰਤਰੀ ਜਿਹੜਾ, ਉਹਨੂੰ ਤੇ ਪਤਾ ਹੀ ਕੋਈ ਨਹੀਂ, ਭਗਵੰਤ ਮਾਨ ਜੀ ਨੂੰ, ਉਹ ਆਪਣਾ ਹੀ ਸੈਰ ਸਪਾਟੇ ਲੱਗੇ ਨੇ। ਉਹ ਪੰਜਾਬ ਦਾ ਤੇ ਬੇੜਾ ਗਰਕ ਹੋ ਗਿਆ। ਉਹ ਗੁਜਰਾਤ ਹੀ ਚਲੇ ਜਾਂਦੇ ਨੇ ਕਦੀ ਪ੍ਰਚਾਰ ਕਰਨ, ਕਦੀ ਚਲੇ ਜਾਂਦੇ ਨੇ ਬੰਗਾਲ ਵਿੱਚ ਪ੍ਰਚਾਰ ਕਰਨ, ਕਦੀ ਚਲੇ ਜਾਂਦੇ ਨੇ ਕਰਨਾਟਕਾ ਵਿੱਚ ਪ੍ਰਚਾਰ ਕਰਨ। Punjab ਵਿੱਚ ਤੇ ਗਾਲੋ ਗਾਲੀ ਹੁੰਦੇ ਨੇ ਉਹ ਬਾਜਵਾ ਸਾਹਿਬ ਕਾਂਗਰਸ ਨਾਲ, ਵਿਪਕਸ਼ੀਆਂ ਨਾਲ, ਤੇ ਦਿੱਲੀ ਜਾ ਕੇ ਦੋਨੋਂ ਹੀ ਪਾਰਟੀਆਂ ਜਿਹੜੀਆਂ ਕਿ ਗੁੰਮਰਾਹ ਕਰਨ ਵਾਲੀਆਂ ਪਾਰਟੀਆਂ ਨੇ, ਜਾਲੀ ਪਾਰਟੀਆਂ ਨੇ, ਚਾਹੇ ਹੋਏ ਉਹ ਆਮ ਆਦਮੀ, ਚਾਹੇ ਹੋਏ ਕਾਂਗਰਸ, ਦਿੱਲੀ ਤੋਂ ਅੱਗੇ ਜਾ ਕੇ ਗਲਵਕੜੀਆਂ ਪਾ ਲੈਂਦੇ ਨੇ। ਇਹੀ ਕੇਜਰੀਵਾਲ ਜੀ ਜਿਹੜੇ ਕਹਿੰਦੇ ਸੀ ਆਪਣੇ ਏਜੰਡੇ 'ਚ, ਮੈਨੀਫੈਸਟੋ ਸ਼ੁਰੂ 'ਚ, ਲਾਲੂ ਪ੍ਰਸਾਦ ਨੂੰ ਅੰਦਰ ਕਰੋ, ਫਲਾਣੇ ਨੂੰ ਅੰਦਰ ਕਰੋ, ਇਹ ਜਿੰਨੇ ਭ੍ਰਸ਼ਟਾਚਾਰੀ ਨੇ ਉਹਨਾਂ ਤੇ ਸੀਬੀਆਈ ਦੇ ਕੇਸ ਬਣਾਓ, ਤੇ ਬਾਅਦ ਵਿੱਚ ਦਬੋਚੇ ਗਏ ਜਦੋਂ ਪ੍ਰਮਾਣ ਆਏ। ਤੇ ਅੱਜ ਅਦਾਲਤਾਂ ਤੇ ਵੀ ਪ੍ਰਸ਼ਨ। ਦੇਖੋ, ਇਹ ਅਦਾਲਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਬਣਾਈਆਂ ਹੋਈਆਂ ਨੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਚਿੱਤਰ ਜਿਹੜਾ ਉਹ ਪਿੱਛੇ ਲਾਇਆ ਹੋਇਆ ਇਹਨਾਂ ਨੇ ਆਪਣੇ, ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਣਾਏ ਹੋਏ ਸੰਵਿਧਾਨ ਜਿਹੜਾ ਹੈ, ਉਹਨੂੰ ਮੰਨਦੇ ਨਹੀਂ। ਅੱਜ ਪ੍ਰਸ਼ਨ ਚਿੰਨ੍ਹ ਜਿਹੜਾ ਉਠਾ ਰਹੇ ਨੇ ਅਰਵਿੰਦ ਕੇਜਰੀਵਾਲ ਜੀ, ਮੈਨੂੰ ਗਲਤ ਬੰਦ ਕੀਤਾ ਹੈ, ਤੇ ਅਦਾਲਤਾਂ ਉਹਨਾਂ ਨੂੰ ਬੇਲ ਨਹੀਂ ਦੇ ਰਹੀ। ਇਹਦਾ ਮਤਲਬ ਜੱਜ ਵੀ ਗਲਤ ਨੇ, ਇਹਦਾ ਮਤਲਬ ਸੰਵਿਧਾਨ ਵੀ ਗਲਤ ਹੈ। ਸੰਵਿਧਾਨ ਦੀ ਕਸਮ ਖਾ ਕੇ ਮੁੱਖ ਮੰਤਰੀ ਬਣੇ, ਸੰਵਿਧਾਨ ਨੂੰ ਅੱਜ ਮੰਨਣ ਨੂੰ ਤਿਆਰ ਨਹੀਂ ਹੈਗੇ। ਇਸੇ ਤਰ੍ਹਾਂ ਇਹਨਾਂ ਦਾ ਮੈਂ ਤੁਹਾਨੂੰ ਵਾਅਦੇ ਯਾਦ ਕਰਾਉਣ ਲੱਗਾ। ਇਹ Punjab ਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਅਸੀਂ ਹਰ ਸੁਵਿਧਾ ਦਿਆਂਗੇ। ਅੱਜ ਹਾਲਤ ਕੀ ਹੋ ਗਈ? ਕਹਿੰਦੇ ਨੇ ਅਸੀਂ ਮੁਫਤ ਬਿਜਲੀ ਦੇਤੀ। ਕਿੱਥੋਂ ਦੇਤੀ? Punjab ਦੇ 3.5 ਕਰੋੜ ਨਿਵਾਸੀਆਂ ਦੀ ਜੇਬ ਤੇ ਡਾਕਾ ਮਾਰਤਾ। 2 ਸਾਲ ਵਿੱਚ 1 ਲੱਖ ਕਰੋੜ ਦਾ ਕਰਜ਼ਾ ਲੈ ਲਿਆ ਔਰ ਉਹ ਕਰਜ਼ੇ ਦਾ ਬੋਝ ਜਿਹੜਾ ਇਹਨਾਂ ਨੇ ਤੇ ਹਰਨਾ ਹੀ ਹਰਨਾ ਹੈ ਔਰ ਹਮੇਸ਼ਾ ਲਈ ਇਹ ਪਾਰਟੀ ਖਤਮ ਹੋਣ ਜਾ ਰਹੀ ਹੈ। Punjab ਨੂੰ ਕਰਜ਼ੇ ਵਿੱਚ ਐਸਾ ਡੁਬੋ ਜਾਏਗੀ ਕਿ Punjab ਦੇ ਯੁਵਾ ਦਾ, Punjab ਦੀ ਮਹਿਲਾ ਦਾ, Punjab ਦੇ ਬਜ਼ੁਰਗਾਂ ਦਾ, Punjab ਦੇ ਸੈਨਿਕਾਂ ਦਾ, Punjab ਦੇ ਦਲਿਤਾਂ ਦਾ, Punjab ਦੇ ਪਿਛੜੇ ਵਰਗ ਦਾ, Punjab ਦੇ ਕਿਸਾਨਾਂ ਦਾ ਭਵਿੱਖ ਜਿਹੜਾ ਹੈ ਉਹ ਖਰਾਬ ਕਰ ਜਾਣਗੇ ਆ ਕੇ। ਇਹਨਾਂ ਨੇ ਕਿਹਾ ਸੀ ਕਿ ਅਸੀਂ ਪ੍ਰਚਾਰ ਦੇ ਲਈ ਕੋਈ ਖਰਚਾ ਛੋਟਾ ਜਿਹਾ ਹੁੰਦਾ ਸੀ। ਮੈਨੂੰ ਯਾਦ ਹੈ ਜਦੋਂ ਸਾਡੀ ਸਰਕਾਰ ਸੀਗੀ ਤੇ ਲਗਭਗ 25-26 ਕਰੋੜ ਰੁਪਏ ਦਾ ਪ੍ਰਚਾਰ ਤੇ ਖਰਚਾ ਹੁੰਦਾ ਸੀ। ਤੁਸੀਂ ਸੋਚ ਸਕਦੇ ਹੋ, Punjab ਦੀ ਜਨਤਾ ਦੇ ਟੈਕਸਾਂ ਦਾ ਪੈਸਾ ਖੂਨ ਪਸੀਨੇ ਦੀ ਮਿਹਨਤ ਕਮਾਈ ਦਾ ਪੈਸਾ ਡਕਾਰ ਕੇ ਆਮ ਆਦਮੀ ਪਾਰਟੀ ਨੇ 750 ਕਰੋੜ ਰੁਪਏ ਦਾ ਜਿਹੜਾ ਹੈ ਉਹ ਅੱਜ ਘਪਲਾ ਕੀਤਾ ਹੈ। ਅੱਜ ਅਸੀਂ ਜਾਣਦੇ ਹਾਂ ਕਿ ਭਾਰਤੀ ਜਨਤਾ ਪਾਰਟੀ, ਜਿਸ ਕਰਕੇ ਪ੍ਰੈਸ ਕਾਨਫਰੰਸ ਹੋ ਰਹੀ ਹੈ, ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਜਿਹੜੇ ਕਿ ਸਾਡੇ ਕੈਂਡੀਡੇਟ ਨੇ ਭਾਰਤੀ ਜਨਤਾ ਪਾਰਟੀ ਦੇ, ਸੱਚੇ ਸੁਥਰੇ ਕੈਂਡੀਡੇਟ ਨੇ, ਅੰਬੈਸਡਰ ਰਹੇ ਨੇ ਅਮਰੀਕਾ ਦੇ ਵਿੱਚ। ਔਰ ਸਭ ਤੋਂ ਵੱਡੀ ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਨੇ ਆ ਕਿ ਹਾਈ ਕਮਾਂਡ ਨੇ ਸਾਡੀ ਮੰਗ ਤੇ ਲੋਕਲ ਕੈਂਡੀਡੇਟ ਦਿੱਤਾ ਹੈ, ਕਿਉਂਕਿ ਇਹਨਾਂ ਦੇ ਦਾਦਾ ਜੀ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਤੇ ਦਰਬਾਰ ਸਾਹਿਬ ਵਿੱਚ ਇੱਕੋ ਹੀ ਹਾਲ ਦਾ ਨਾਂ ਕਿਸੇ ਗੁਰੂਆਂ ਤੋਂ ਇਲਾਵਾ ਹੈ, ਉਹ ਤੇਜਾ ਸਿੰਘ ਸਮੁੰਦਰੀ ਹਾਲ ਹੈ। SGPC ਦੇ ਫਾਊਂਡਰ ਮੈਂਬਰ ਸੀਗੇ। ਇਹਨਾਂ ਦੇ ਸਮੁੰਦਰੀ ਸਾਹਿਬ ਜਿਹੜੇ ਨੇ ਤਰਨਜੀਤ, ਇਹਨਾਂ ਦੇ ਜਿਹੜੇ ਪਿਤਾ ਜੀ ਉਹ ਬਿਸ਼ਨ ਸਿੰਘ ਸਮੁੰਦਰੀ ਜਿਹੜੇ ਸੀਗੇ, ਉਹ ਬਿਸ਼ਨ ਸਿੰਘ ਸਮੁੰਦਰੀ ਜੀ ਖਾਲਸਾ ਕਾਲਜ ਦੇ ਵੀ ਪ੍ਰਿੰਸੀਪਲ ਰਹੇ, ਉਹ ਬਿਸ਼ਨ ਸਿੰਘ ਸਮੁੰਦਰੀ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਰਹੇ। ਇਹਨਾਂ ਦੇ ਮਾਤਾ ਜੀ ਅਮਰੀਕਾ ਤੋਂ ਪੜ੍ਹ ਕੇ Government College for Women Amritsar ਦੇ ਪ੍ਰਿੰਸੀਪਲ ਰਹੇ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੱਕ ਫੌਜੀ, ਔਰ ਇਹ ਵੀ ਅੰਮ੍ਰਿਤਸਰ ਸੇਂਟ ਫਰਾਂਸਿਸ ਸਕੂਲ ਚੋਂ ਪੜ੍ਹੇ, ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਇੱਕ ਫੌਜੀ ਪੜ੍ਹ ਲਿਖ ਕੇ ਜਾਂਦਾ ਹੈ ਸਰਵਿਸਿਜ਼ ਦੇ ਵਿੱਚ ਔਰ ਉੱਥੇ ਜਾ ਕੇ ਉਹ ਫੌਜੀ ਦੇਸ਼ ਦੀ ਸੇਵਾ ਕਰਦਾ ਹੈ। ਸੇਵਾ ਕਰਨ ਤੋਂ ਬਾਅਦ, ਦੇਸ਼ ਦੇ ਮੋਰਚਿਆਂ ਤੇ ਪੂਰੀ ਤਰ੍ਹਾਂ ਦੇਸ਼ ਦੀ ਸੁਰੱਖਿਆ ਕਰਨ ਤੋਂ ਬਾਅਦ, ਦੇਸ਼ ਦਾ ਝੰਡਾ ਉੱਚਾ ਕਰਨ ਤੋਂ ਬਾਅਦ ਜਦੋਂ ਵਾਪਸ ਆਂਦਾ, ਉਹਨੂੰ ਅਸੀਂ ਬਾਹਰਲਾ ਕਹਿੰਦੇ? ਉਹਨੂੰ ਤਾਂ ਫੁੱਲਾਂ ਦੀ ਹਾਰ ਪਾ ਕੇ ਅਸੀਂ ਸਵਾਗਤ ਕਰਨੇ ਆ ਕਿ ਤੁਸੀਂ ਅੰਮ੍ਰਿਤਸਰ ਗੁਰੂ ਨਗਰੀ ਦੇ ਨਿਵਾਸੀ, ਤੁਸੀਂ ਸਾਡਾ ਦੇਸ਼ ਵਿੱਚ ਵਿਦੇਸ਼ ਵਿੱਚ ਨਾਂ ਉੱਚਾ ਕਰਕੇ ਆਏ ਹੋ। ਸੋ ਤਰਨਜੀਤ ਸਿੰਘ ਸੰਧੂ ਲੋਕਲ ਕੈਂਡੀਡੇਟ ਨੇ ਔਰ ਇਹਨਾਂ ਦਾ ਪਿਛੋਕੜ, ਜਿੰਨੇ ਕੈਂਡੀਡੇਟ ਇਹਨਾਂ ਦੇ ਸਾਹਮਣੇ ਚੁਣਾਵ ਲੜ ਰਹੇ ਨੇ, ਨਾ ਉਹ ਐਜੂਕੇਸ਼ਨ ਵਿੱਚ ਇਹਨਾਂ ਦਾ ਮੁਕਾਬਲਾ ਕਰ ਸਕਦੇ ਨੇ ਤੇ ਨਾ ਹੀ ਉਹਨਾਂ ਦਾ ਪਿਛੋਕੜ ਐਡਾ ਲੰਬਾ ਹੈ ਸੇਵਾ ਦਾ ਜਿੰਨਾ ਤਰਨਜੀਤ ਸਿੰਘ ਸੰਧੂ ਜੀ ਦਾ, ਜਿਨ੍ਹਾਂ ਦਾ ਚੁਣਾਵ ਨਿਸ਼ਾਨ ਕਮਲ ਦਾ ਫੁੱਲ ਹੈ। ਉਹਨਾਂ ਦਾ ਸਭ ਤੋਂ ਵੱਧ ਵਕਾਲਤ ਮੋਦੀ ਜੀ ਦੀ ਸਰਕਾਰ ਤੇ ਬੰਨੀ ਹੋਈ ਹੈ, ਤਾਂ ਸਭ ਤੋਂ ਵੱਧ ਵਕਾਲਤ ਜੇ ਕੋਈ ਕਰ ਸਕਦਾ ਪਾਰਲੀਮੈਂਟ 'ਚ ਜਾ ਕੇ ਪੜ੍ਹਿਆ ਲਿਖਿਆ, ਇਹਨਾਂ ਸਾਰਿਆਂ ਚੋਂ ਜਿੰਨੇ ਕੈਂਡੀਡੇਟਸ ਨੇ, ਜਿਹਦੀ ਸਰਕਾਰ ਬਣਨ ਵਾਲੀ ਹੈ, ਮੋਦੀ ਜੀ ਪ੍ਰਧਾਨ ਮੰਤਰੀ ਜੀ ਦਾ ਪ੍ਰਤੀਨਿਧੀ ਜੋ ਹਨ ਉਹ ਤਰਨਜੀਤ ਸਿੰਘ ਸੰਧੂ ਨੇ, ਜਿਹੜੇ ਕਿ ਇਹ ਸ਼ਹਿਰ ਨੂੰ ਮੋਦੀ ਜੀ ਦੁਆਰਾ ਲਿਆ ਕੇ ਫੰਡ ਪੈਕੇਜ ਵਿਕਾਸ ਕਰਵਾ ਸਕਦੇ ਨੇ, ਜਿਹਦੇ ਤੋਂ ਸ਼ਹਿਰ ਵਾਂਝਾ ਰਿਹਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੇ, ਮੈਂ ਵਾਪਸ ਆਣਾ, ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਹਰ ਪਿੰਡ 'ਚ ਮੁਹੱਲਾ ਕਲੀਨਿਕ ਖੋਲਾਂਗੇ, ਤੇ ਕੀਤਾ ਕੀ ਹੈ? ਜਿਹੜੇ ਹਸਪਤਾਲ ਅਸੀਂ ਖੋਲੇ ਸੀ, ਮੈਂ ਵੀ ਮੇਅਰ ਸੀ, ਮੈਂ ਵੀ ਪ੍ਰੈਜ਼ੀਡੈਂਟ ਰਿਹਾ ਪੰਜਾਬ BJP ਦਾ, ਮੈਂ ਵੀ ਮੈਂਬਰ ਆਫ ਪਾਰਲੀਮੈਂਟ ਰਿਹਾ, 30 ਸਾਲ ਮੇਰਾ ਜੀਵਨ ਹੈ। ਮੈਂ ਸੈਟੇਲਾਈਟ ਹਸਪੀਟਲ ਲਈ ਤੁਸੀਂ ਵੀ ਗਏ ਹੋ ਰਣਜੀਤ ਐਵਨਿਊ, ਅਸੀਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਜਾ ਰਹੇ ਹਾਂ ਸੈਟੇਲਾਈਟ ਹਸਪੀਟਲ ਲਈ, ਉੱਥੇ ਫੱਟਾ ਲਾਤਾ ਮੁਹੱਲਾ ਕਲੀਨਿਕ, ਇਹ ਜੀ ਇਹਨਾਂ ਦੇ ਮੁਹੱਲਾ ਕਲੀਨਿਕ। ਪੁਰਾਣੇ ਹਸਪਤਾਲਾਂ ਦੇ ਬੋਰਡ ਲਾਤੇ ਨੇ ਮੁਹੱਲਾ ਕਲੀਨਿਕਾਂ ਦੇ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਨੇ।
ਅੱਜ ਡਰੱਗਸ ਦਾ ਬੋਲਬਾਲਾ ਹੈ। ਕਹਿੰਦੇ ਸੀਗੇ ਅਸੀਂ ਡਰੱਗਸ ਆਂਦਿਆਂ ਹੀ ਖਤਮ ਕਰ ਦਿਆਂਗੇ। ਅੱਜ ਡਰੱਗ ਜਿਹੜੀ ਆ ਇੰਨੀ ਵੱਧ ਗਈ ਹੈ ਕਿ ਮਾਤਾਵਾਂ ਤੇ ਭੈਣਾਂ ਰਾਤ ਨੂੰ ਪਹਿਰਾ ਦਿੰਦੀਆਂ ਨੇ ਪਿੰਡਾਂ ਦੇ ਵਿੱਚ ਕਿ ਡਰੱਗਾਂ ਦੇ ਠੇਕੇਦਾਰ ਇੰਨੇ ਆਰਾਮ ਨਾਲ ਘੁੰਮ ਰਹੇ ਨੇ ਕਿ ਉਹ ਆ ਕੇ ਕਿੱਥੇ ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਨਸ਼ੇੜੀ ਨਾ ਬਣਾ ਜਾਣ। ਸੋ ਇਹ ਰਾਜ ਹੈ, ਇਸ ਲਈ ਕੋਈ ਕੰਟਰੋਲ ਹੀ ਨਹੀਂ ਘਰ ਘਰ ਤੱਕ। ਜਿੱਥੇ ਇਹਨਾਂ ਨੇ ਦਿੱਲੀ 'ਚ ਸ਼ਰਾਬ ਪਹੁੰਚਾਤੀ ਕਿ 24 ਘੰਟੇ ਸ਼ਰਾਬ ਪਿਆਵਾਂਗੇ ਕੇਜਰੀਵਾਲ ਨੇ, ਔਰ ਠੇਕੇ ਬਣਾਤੇ, ਮਹਿਲਾਵਾਂ ਤੇ ਵੀ ਬਣਾਤੇ ਕਿ ਮਾਤਰ ਸ਼ਕਤੀ ਨੂੰ ਵੀ ਅਸੀਂ ਨਸ਼ੇ ਦੇ ਵਿੱਚ ਡੁਬਾ ਦਿਆਂਗੇ। ਉੱਥੇ ਹੀ ਉਹਨਾਂ ਦੇ ਕਦਮਾਂ ਤੇ ਚੱਲਦੇ ਭਗਵੰਤ ਮਾਨ ਜਿਹੜੇ ਨੇ, ਅੱਜ ਇੱਥੇ ਉਹਨਾਂ ਦੇ ਰਾਜ ਵਿੱਚ ਡਰੱਗਸ ਘਰ ਘਰ ਪਹੁੰਚ ਰਹੀਆਂ ਨੇ। ਅੱਜ ਕਾਨੂੰਨ ਵਿਵਸਥਾ ਦਾ ਕੀ ਹਾਲ ਹੈ? ਅੱਜ ਡਾਕੇ ਵੱਜ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਅੱਜ ਡਰੋਨਸ ਆ ਰਹੇ ਨੇ, ਅੱਜ ਫਿਰੌਤੀਆਂ ਲੈ ਲੈ ਕੇ ਵਪਾਰੀਆਂ ਤੇ ਇੰਡਸਟਰੀਲਿਸਟਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਅੱਜ ਆਤੰਕਵਾਦ ਫੇਰ ਸਿਰ ਚੁੱਕ ਰਿਹਾ ਹੈ। ਤੁਹਾਨੂੰ ਪਤਾ ਹੀ ਹੈ ਕਿ ਆਤੰਕਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ। ਇਹਨਾਂ ਦੇ ਐਮਐਲਏਆਂ ਨੇ ਪੁਲਿਸ ਦਾ ਮਨੋਬਲ ਤੋੜ ਦਿੱਤਾ ਹੈ। ਪੰਜਾਬ ਪੁਲਿਸ ਬਹੁਤ ਕੈਪੇਬਲ ਹੈ, ਮੈਂ ਉਹਨਾਂ ਨੂੰ ਸਰਟੀਫਾਈ ਕਰਾਂਗਾ, ਪਰ ਪੰਜਾਬ ਪੁਲਿਸ ਦਾ ਮਨੋਬਲ ਤੋੜਨ ਵਾਲੇ ਇਹ ਸ਼ਾਸਕ ਨੇ ਜਿਨ੍ਹਾਂ ਨੇ ਬੇਇੱਜ਼ਤੀ ਕਰਕੇ ਇਹਨਾਂ ਦੇ ਕਾਰਜਕਰਤਾਵਾਂ ਨੇ ਪੰਜਾਬ ਪੁਲਿਸ ਨੂੰ ਡਿਮੋਰਲਾਈਜ਼ ਕੀਤਾ ਹੈ ਕਿ ਪੰਜਾਬ ਪੁਲਿਸ ਨੂੰ ਕੰਮ ਨਹੀਂ ਕਰਨ ਦੇ ਰਹੇ, ਜਿਸ ਕਰਕੇ ਅੱਜ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਖਰਾਬ ਹੋਈ ਹੈ। ਇਸੇ ਤਰ੍ਹਾਂ BRTS, bus rapid transport system ਕਿੰਨੀ ਮਿਹਨਤ ਨਾਲ ਬਣਿਆ ਸੀਗਾ ਸਾਡੇ ਰਾਜ ਦੇ ਵਿੱਚ, ਔਰ ਗਰੀਬ ਲੋਕ ਏਅਰ ਕੰਡੀਸ਼ਨ ਬੱਸਾਂ ਦਾ ਆਨੰਦ ਲੈ ਰਹੇ ਸੀ, ਚੱਲ ਰਹੀਆਂ ਸੀ। ਚਲਦੀਆਂ ਹੋਈਆਂ ਬੱਸਾਂ ਤੁਸੀਂ ਦੇਖੋ ਉੱਥੇ ਕੰਡਮ ਕਰਕੇ ਖਿਲਾਰਤੀਆਂ ਨੇ। ਕਰੋੜਾਂ ਅਰਬਾਂ ਰੁਪਏ ਦੇ ਜਿਹੜੇ ਤੁਹਾਡੇ ਟੈਕਸਾਂ ਦੇ ਪੈਸਿਆਂ ਨਾਲ ਬੱਸਾਂ ਆਈਆਂ ਸੀ, ਉਹ ਬੱਸਾਂ ਨੂੰ ਅੱਜ ਉੱਥੇ ਇਹਨਾਂ ਨੇ ਖੜਾ ਕਰਤਾ ਹੈ। BRTS ਬੰਦ ਹੋ ਗਈ ਹੈ, ਸੜਕਾਂ ਤੇ ਐਡੇ ਐਡੇ ਵੱਡੇ ਉਹ ਬੈਰੀਕੇਡ ਲੱਗੇ ਨੇ, ਬੱਸ ਗਾਇਬ ਹੋ ਗਈ ਹੈ। ਇਹ ਆਮ ਆਦਮੀ ਪਾਰਟੀ ਦੀ ਜੇਬ ਵਿੱਚ ਡਕਾਰ ਗਏ ਨੇ ਉਹ ਬੱਸਾਂ ਦਾ ਪੈਸਾ ਤੇ ਬੱਸਾਂ ਬੰਦ ਹੋ ਗਈਆਂ ਨੇ। ਅੱਜ ਇਹਨਾਂ ਨੇ ਕਿਹਾ ਸੀ 25 ਲੱਖ ਨੌਕਰੀਆਂ ਦਿਆਂਗੇ।
ਮੈਂ ਕਾਲੇ ਪੱਟੀ ਲਗਾ ਕੇ ਆਇਆ ਕਿਉਂਕਿ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਦਾ ਸ਼ਰੇਆਮ ਕਤਲ ਹੋ ਰਿਹਾ ਔਰ ਅੰਬੇਦਕਰ ਜੀ ਦੇ ਬਣਾਏ ਹੋਏ ਕਨਸਟੀਟਿਊਸ਼ਨ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਸ ਤੇ ਅਫਸੋਸ ਲਈ, ਇਸ ਦੇ ਸ਼ੋਕ ਦੇ ਲਈ ਅੱਜ ਮੈਂ ਕਾਲੀ ਪੱਟੀ ਬੰਨ੍ਹ ਕੇ ਤੁਹਾਡੇ ਕੋਲ ਇਸ ਪ੍ਰੈਸ ਕਾਨਫਰੰਸ ਵਿੱਚ ਆਇਆ। 2018 ਦੇ ਵਿੱਚ ਇੱਕ ਫਿਲਮ ਬਣੀ ਸੀ ਜਿਹਦਾ ਨਾਮ ਸੀ ਠੱਗਸ ਆਫ ਹਿੰਦੁਸਤਾਨ। 2018 ਦੇ ਵਿੱਚ ਇੱਕ ਫਿਲਮ ਬਣੀ ਸੀ ਜਿਹਦਾ ਨਾਮ ਸੀ ਠੱਗਸ ਆਫ ਹਿੰਦੁਸਤਾਨ। 2024 ਚ ਇਹ ਜਿਹੜੀ ਫਿਲਮ ਦਾ ਨਾਮ ਹਿੰਦੁਸਤਾਨ ਦੇ ਠੱਗ, ਇਹ ਦੁਬਾਰਾ ਬਣ ਰਹੀ ਹੈ ਔਰ 2024 ਦੇ ਠੱਗਸ ਆਫ ਹਿੰਦੁਸਤਾਨ ਦੇ ਜਿਹੜੇ ਮੇਨ ਕਰੈਕਟਰ, ਮੇਨ ਹੀਰੋ ਨੇ, ਉਹਨਾਂ ਦਾ ਨਾਮ ਹੈ ਸ਼੍ਰੀ ਅਰਵਿੰਦ ਕੇਜਰੀਵਾਲ। ਉਹਨਾਂ ਦੇ ਸਹਾਈ ਜਿਹੜੇ ਨਾਲ ਉਹਨਾਂ ਦੇ ਕੰਮ ਕਰ ਰਹੇ ਨੇ, ਕਿਰਦਾਰ ਨਿਭਾ ਰਹੇ ਨੇ, ਉਹਨਾਂ ਦਾ ਨਾਮ ਹੈ ਸ਼੍ਰੀ ਭਗਵੰਤ ਸਿੰਘ ਮਾਨ।
ਇਹ ਠੱਗਸ ਆਫ ਹਿੰਦੁਸਤਾਨ, ਮੈਂ ਕੋਈ ਆਪਣੇ ਵੱਲੋਂ ਸ਼ਬਦ ਯੂਜ਼ ਨਹੀਂ ਕਰ ਰਿਹਾ, ਲੇਕਿਨ ਆ ਜਿਹੜੀ ਸਾਰੀ ਪਿਕਚਰ ਬਣ ਰਹੀ ਹੈ, ਇਹ ਕੋਰਟ ਦੇ ਅੱਗੇ ਪੇਸ਼ ਹੋਈ ਹੈ। ਹਾਲ ਦੇ ਵਿੱਚ ਮਾਨਯੋਗ ਹਾਈ ਕੋਰਟ ਦਿੱਲੀ ਨੇ ਇਸ ਪੂਰੀ ਫਿਲਮ ਜਿਹੜੀ ਬਣ ਰਹੀ ਹੈ, ਉਹਦਾ ਜਾਇਜ਼ਾ ਲਿੱਤਾ ਹੈ ਔਰ ਉਹ 'ਚ ਦਰਸਾਇਆ ਹੈ ਕਿ ਅਰਵਿੰਦ ਕੇਜਰੀਵਾਲ ਆਪਣੀ ਪਰਸਨਲ ਹੈਸੀਅਤ ਔਰ ਐਜ਼ ਆਪ ਕਨਵੀਨਰ ਠੱਗੀ ਦੇ ਵਿੱਚ ਸ਼ਾਮਲ ਨੇ। ਉਹਨਾਂ ਨੇ 500 ਕਰੋੜ ਤੋਂ ਜ਼ਿਆਦਾ ਵੱਡਾ ਸ਼ਰਾਬ ਦਾ ਘੁਟਾਲਾ ਦਿੱਲੀ ਦੀ ਐਕਸਾਈਜ਼ ਦੀ ਪਾਲਿਸੀ ਚਲਾ ਕੇ ਕੀਤਾ। ਹਾਲਾਂਕਿ ਉਹਨਾਂ ਕੋਲ ਕੋਈ ਪੋਰਟਫੋਲੀਓ ਨਹੀਂ ਸੀ ਐਕਸਾਈਜ਼ ਦਾ, ਪਰ ਉਹਨਾਂ ਨੇ ਆਪਣੀ ਪਰਸਨਲ ਹੈਸੀਅਤ ਐਜ਼ ਅਰਵਿੰਦ ਕੇਜਰੀਵਾਲ ਇਸ ਪਾਲਿਸੀ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਕੇ, ਸਾਰੇ ਠੱਗਾਂ ਨੂੰ ਇਕੱਠਾ ਕਰਕੇ 500 ਕਰੋੜ ਰੁਪਏ ਦੇ ਉੱਤੇ ਠੱਗੀ ਮਾਰੀ ਔਰ ਐਜ਼ ਕਨਵੀਨਰ ਆਫ ਆਪ ਪਾਰਟੀ, ਝਾੜੂ ਪਾਰਟੀ ਦੇ ਕਨਵੀਨਰ ਦੀ ਹੈਸੀਅਤ ਦੇ ਵਿੱਚ ਉਹਨਾਂ ਨੇ 45 ਕਰੋੜ ਰੁਪਏ ਦਾ ਹਵਾਲਾ ਗੋਆ ਨੂੰ ਇਲੈਕਸ਼ਨ ਦੇ, ਝਾੜੂ ਦੀ ਇਲੈਕਸ਼ਨ ਦੇ ਵਿੱਚ ਭੇਜਿਆ। ਇਸ ਲਈ ਇਸ ਤੋਂ ਵੱਡੀ ਠੱਗੀ, ਇਸ ਤੋਂ ਵੱਡੀ ਚੋਰੀ ਅੱਜ ਤੱਕ ਨਾ ਮਾਡਰਨ ਹਿੰਦੁਸਤਾਨ 'ਚ ਹੋਈ ਹੈ ਤੇ ਨਾ ਕਦੀ ਅੱਗੇ ਹੋਈ। ਇੱਥੇ ਢਿੱਡ ਨਹੀਂ ਭਰਿਆ। ਐਡੀ ਵੱਡੀ ਠੱਗੀ ਮਾਰ ਕੇ ਹਿੰਦੁਸਤਾਨ ਦੇ ਠੱਗਾਂ ਦਾ ਢਿੱਡ ਨਹੀਂ ਭਰਿਆ, ਉਹਨਾਂ ਨੇ ਇੱਕ ਨਵੀਂ ਠੱਗੀ ਸੋਚੀ ਹੈ ਔਰ ਉਹ ਠੱਗੀ ਇਹ ਸੋਚੀ ਹੈ ਕਿ ਅਸੀਂ ਜੋ ਮਰਜ਼ੀ ਹੋ ਜਾਈਏ, ਅਸੀਂ ਮੁੱਖ ਮੰਤਰੀ ਦੀ ਸੀਟ ਨਹੀਂ ਛੱਡਣੀ। ਸਾਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ ਹੈ, ਸਾਡੀ ਬੇਲ ਰਿਜੈਕਟ ਹੋ ਰਹੀ ਹੈ, ਲੇਕਿਨ ਅਸੀਂ ਕਿਉਂਕਿ ਸਾਰਾ ਲਾਲਚ ਕੁਰਸੀ ਦਾ ਹੈ, ਕਿਉਂਕਿ ਸਾਰੀ ਕੁਰਸੀ ਤੋਂ ਪੈਸਾ ਆਂਦਾ ਹੈ, ਕਿਉਂਕਿ ਕਰਪਟ ਰਜੀਮ ਹੈ, ਇਸ ਲਈ ਉਹ ਕਹਿੰਦੇ ਅਸੀਂ ਸੀਐਮ ਦੀ ਕੁਰਸੀ ਨਹੀਂ ਛੱਡਾਂਗੇ। ਦੋਸਤੋ, ਭੇਡ ਦੀ ਖਲ ਦੇ ਵਿੱਚ ਭੇੜੀਆ, ਮੈਂ ਕਹਿ ਰਿਹਾ ਜੀ, ਭੇਡ ਦੀ ਖਲ ਵਿੱਚ ਭੇੜੀਆ ਸਾਬਤ ਹੋਏ ਨੇ ਮੁੱਖ ਮੰਤਰੀ ਦਿੱਲੀ ਦੇ। ਉਹ ਕਹਿੰਦੇ ਸੀ ਅਸੀਂ ਸਕੂਲਾਂ ਦੇ ਮਸੀਹਾ ਆ, ਸਾਨੂੰ ਸਿੰਗਾਪੁਰ ਭੇਜੋ, ਸਾਨੂੰ USA ਭੇਜੋ, ਅਸੀਂ ਜਾ ਕੇ ਉੱਥੇ ਦਿੱਲੀ ਦਾ ਸਕੂਲ ਦੇ ਮਾਡਲ ਦਿਖਾਵਾਂਗੇ। ਔਰ ਹੁਣ ਇਹ ਹਾਲ ਹੈ ਕਿ ਦਿੱਲੀ ਦੇ ਸਕੂਲ ਦੇ ਬੱਚਿਆਂ ਨੂੰ ਕਿਤਾਬਾਂ ਨਹੀਂ ਮਿਲ ਰਹੀਆਂ, ਗਰੀਬ ਦੇ ਬੱਚਿਆਂ ਨੂੰ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਨੂੰ ਯੂਨੀਫਾਰਮ ਨਹੀਂ ਮਿਲ ਰਹੀ ਹੈ ਔਰ ਉਹਨਾਂ ਦਾ ਸਾਲ, ਐਕੈਡੈਮਿਕ ਸਾਲ ਖਰਾਬ ਹੋ ਰਿਹਾ ਹੈ। ਲੇਕਿਨ ਆਪਣੇ ਬੱਚੇ ਤਾਂ IIT ਪੜ੍ਹਾ ਲੈਣ, ਬੜੀ ਮੁਬਾਰਕ ਦੀ ਗੱਲ ਹੈ, ਕਰਨੇ ਵੀ ਚਾਹੀਦੇ, ਸਭ ਦੇ ਬੱਚੇ ਕਾਮਨ ਹੁੰਦੇ ਨੇ, ਪਰ ਆਪਣੇ ਬੱਚੇ IIT ਪੜ੍ਹਾ ਲਏ, ਪਰ ਗਰੀਬਾਂ ਦੇ ਬੱਚਿਆਂ ਦੀ ਜਦੋਂ ਵਾਰੀ ਆਈ, ਤੁਸੀਂ ਆਪਣਾ ਹਿੱਤ ਉਹਨਾਂ ਦੇ ਹਿੱਤ ਤੋਂ ਉੱਤੇ ਰੱਖਿਆ। ਤੁਸੀਂ ਇਹ ਭੁੱਲ ਗਏ ਹੋ ਕਿ ਤੁਹਾਡੀ ਇਹ ਡਿਊਟੀ ਸੀ ਕਿ ਉਹਨਾਂ ਨੂੰ ਟਾਈਮ ਸਿਰ ਯੂਨੀਫਾਰਮ, ਕਿਤਾਬਾਂ, ਪੈਨਸਲਾਂ ਦੇਣੀਆਂ ਸੀ। ਇਹਦਾ ਜ਼ਿੰਮੇਵਾਰ ਕੌਣ ਹੈ? ਅਰਵਿੰਦ ਕੇਜਰੀਵਾਲ, ਜਿਹੜਾ ਮੈਂ ਕਹਿ ਰਿਹਾ ਕਿ ਭੇਡ ਦੀ ਖਲ ਵਿੱਚ ਭੇੜੀਆ। ਕਿਉਂ? ਕਿਉਂਕਿ ਹਾਈ ਕੋਰਟ ਦੇ ਸਾਹਮਣੇ ਦਿੱਲੀ ਸਰਕਾਰ ਦੇ ਵਕੀਲ ਨੇ ਜਾ ਕੇ ਕਿਹਾ ਕਿ ਜੀ ਕਿਉਂਕਿ ਸਾਡਾ ਚੀਫ ਮਿਨਿਸਟਰ ਜੇਲ੍ਹ 'ਚ ਬੈਠਾ ਹੈ, ਇਸ ਲਈ ਅਸੀਂ ਬੱਚਿਆਂ ਨੂੰ ਕਿਤਾਬਾਂ ਤੇ ਸਕੂਲ ਤੇ ਪੈਨਸਲਾਂ ਤੇ ਰਬੜਾਂ ਤੇ ਬਾਕੀ ਚੀਜ਼ਾਂ ਨਹੀਂ ਦੇ ਸਕਾਂਗੇ। ਤੇ ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਸੈਲਫ ਇੰਟਰਸਟ ਰੱਖਦੇ ਹੋਏ ਉਹਨਾਂ ਨੇ, ਕੇਜਰੀਵਾਲ ਨੇ ਇਹ ਕੰਮ ਕੀਤਾ। ਔਰ ਦੇਖੋ, ਆਪਾਂ ਸਾਰੇ ਸਾਹਿਬ ਸ੍ਰੀ ਗੁਰਦੁਆਰਾ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਆਪਾਂ ਸਾਰੇ ਦੁਰਗਿਆਣਾ ਮੰਦਿਰ ਮੱਥਾ ਟੇਕਣ ਜਾਂਦੇ ਹਾਂ, ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹ ਤਿਹਾੜ ਜੇਲ੍ਹ ਜਾ ਕੇ ਮੱਥਾ ਟੇਕਣ ਜਾਂਦੇ ਨੇ। ਆਪਾਂ ਸਾਰੇ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਹਾਂ, ਆਪਾਂ ਸਾਰੇ ਹੋਰ ਭਗਵਾਨਾਂ ਨੂੰ ਮੱਥਾ ਟੇਕਦੇ ਹਾਂ, ਉਹ ਜਾ ਕੇ ਤਿਹਾੜ ਜਾ ਕੇ ਕੇਜਰੀਵਾਲ ਨੂੰ ਮੱਥਾ ਟੇਕਦੇ ਨੇ। ਉਹ ਬੜੇ ਫਿਰ ਕੌਨਫੀਡੈਂਸ ਨਾਲ, ਬੜੇ ਜਿੱਦਾਂ ਕੋਈ ਬਹੁਤ ਵੱਡਾ ਤੀਰਥ ਕਰਕੇ ਆਉਂਦੇ, ਬਾਹਰ ਆ ਕੇ ਕਹਿੰਦੇ ਮੈਂ ਆਪਣੇ ਗੁਰੂ ਨੂੰ ਮੱਥਾ ਟੇਕ ਆਇਆ, ਉਹ ਤਿਹਾੜ 'ਚ ਬੈਠੇ ਸੀ, ਮੈਨੂੰ ਥੋੜ੍ਹਾ ਜਿਹਾ ਪ੍ਰਸ਼ਾਦ ਵੀ ਉਹਨਾਂ ਨੇ ਦਿੱਤਾ। ਮੈਂ ਪੁੱਛਣਾ ਚਾਹੁੰਦਾ ਹੈ ਤੁਹਾਡੇ ਥਰੂ ਕਿ ਤਿਹਾੜ ਦੇ ਵਿੱਚ ਇੱਕ ਕ੍ਰਿਮੀਨਲ ਨੂੰ, ਇੱਕ ਗੁਨਾਹਗਾਰ ਨੂੰ, ਜਿਹੜਾ ਕਿ ਮਨੀ ਲਾਂਡਰਿੰਗ ਦੇ ਵਿੱਚ ਅੰਦਰ ਹੈ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਟੈਕਸਿਸ ਦੇ ਕਾਰਾਂ ਦੇ ਵਿੱਚ, ਪੰਜਾਬ ਦੇ ਟੈਕਸਿਸ ਦੇ ਹੈਲੀਕਾਪਟਰ ਦੇ ਵਿੱਚ ਉੱਡ ਕੇ ਤਿਹਾੜ ਦੇ ਵਿੱਚ ਕੀ ਕਰਨ ਜਾਂਦਾ ਹੈ? ਇਹ ਤੁਹਾਡੇ ਥਰੂ ਮੈਂ ਇੱਕ ਕੁਐਸਚਨ ਪੁੱਛਣਾ ਚਾਹੁੰਦਾ। ਮੈਂ ਕੇਜਰੀਵਾਲ ਜੀ ਨੂੰ ਵੀ ਕੁਐਸਚਨ ਪੁੱਛਣਾ ਚਾਹੁੰਦਾ। ਮੁਲਾਜ਼ਮ ਰਹੇ ਹੋ, ਕੋਈ ਸਰਕਾਰੀ ਮੁਲਾਜ਼ਮ ਜੇ 48 ਘੰਟੇ ਜੇਲ੍ਹ 'ਚ ਅੰਦਰ ਰਹਿ ਜਾਏ ਕਿਸੇ ਗੱਲ ਵੱਲੋਂ, ਭਾਵੇਂ ਛੋਟਾ ਜਿਹਾ ਐਕਸੀਡੈਂਟ ਹੋ ਜਾਏ, ਭਾਵੇਂ ਕੁਛ ਕਿਸੇ ਗੱਲ ਤੋਂ, ਜੇ ਕੋਈ ਸਰਕਾਰੀ ਅਫਸਰ 48 ਘੰਟੇ ਅੰਦਰ ਹੋ ਜਾਏ, ਉਹਨੂੰ ਡੀਮਡ ਸਸਪੈਂਡਡ ਸਮਝਿਆ ਜਾਂਦਾ। ਤੇ ਕੀ ਕੇਜਰੀਵਾਲ ਜੀ, ਤੁਸੀਂ ਚੀਫ ਮਿਨਿਸਟਰ ਬਣ ਕੇ ਆਪਣੇ ਸਰਕਾਰੀ ਰੂਲ ਭੁੱਲ ਗਏ ਹੋ? ਜੇ ਤੁਸੀਂ ਜੇਲ੍ਹ 'ਚ ਅੰਦਰ 48 ਦਿਨਾਂ ਦੇ ਅੰਦਰ ਬੈਠੇ ਹੋਏ ਹੋ, ਕੀ ਤੁਹਾਡਾ ਫਰਜ਼ ਨਹੀਂ ਬਣਦਾ? ਕੀ ਤੁਹਾਡੀ ਮੋਰੈਲਿਟੀ ਨਹੀਂ ਬਣਦੀ? ਕੀ ਤੁਹਾਡੀ ਗੈਰਤ ਨਹੀਂ ਹੈ? ਕੀ ਤੁਹਾਡੀ ਕੌਨਸ਼ੀਅਸ ਇਹ ਕਹਿੰਦੀ ਨਹੀਂ ਹੈ ਕਿ ਤੁਸੀਂ ਰਿਜ਼ਾਈਨ ਕਰੋ? ਕੀ ਤੁਹਾਨੂੰ ਘਸੀਟ ਕੇ ਹੀ ਬਾਹਰ ਕੱਢਣਾ ਹੈ? ਕੀ ਕੋਰਟਾਂ ਨੇ ਤੁਹਾਨੂੰ ਜਦੋਂ ਹੁਕਮ ਦੇਣਾ ਤਾਂ ਹੀ ਤੁਸੀਂ ਰਿਜ਼ਾਈਨ ਕਰੋਗੇ? ਜੇ ਤੁਸੀਂ ਇਹੀ ਚਾਹੁੰਦੇ ਹੋ ਤਾਂ ਉਹ ਵੀ ਦਿਨ ਦੂਰ ਨਹੀਂ ਹੈ, ਤੁਹਾਨੂੰ ਘਸੀਟ ਕੇ ਬਾਹਰ ਕੱਢਿਆ ਜਾਏਗਾ। ਔਰ ਮੈਨੂੰ ਬੜੀ ਹੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਵੀਰੋ, ਮੈਂ 16-17 ਸਾਲ ਦਿੱਲੀ ਦੇ ਵਿੱਚ ਰਿਹਾ, ਜਿੱਥੇ ਵਰਲਡ ਦੇ, ਸੰਸਾਰ ਦੇ ਸਾਰੇ ਦੇ ਸਾਰੇ ਡਿਪਲੋਮੈਟਿਕ ਮਿਸ਼ਨਸ ਨੇ, ਸਾਰੇ ਐਮਬੈਸਡਰ ਉੱਥੇ ਬੈਠੇ ਨੇ। ਇੱਕ ਪਾਸੇ ਮੋਦੀ ਜੀ ਹਿੰਦੁਸਤਾਨ ਨੂੰ ਵਿਸ਼ਵ ਗੁਰੂ ਬਣਾ ਰਹੇ ਨੇ, ਇੱਕ ਪਾਸੇ ਮੋਦੀ ਜੀ ਹਿੰਦੁਸਤਾਨ ਦੀ ਇੰਨੀ ਪ੍ਰੈਸਟੀਜ ਵਧਾ ਰਹੇ ਨੇ, ਇੱਕ ਪਾਸੇ USA ਦਾ ਜਿਹੜਾ ਪ੍ਰੈਜ਼ੀਡੈਂਟ ਆ ਉਹ ਕਹਿੰਦਾ ਹੈ, "You are my boss, ਮੈਨੂੰ ਆਪਣੇ ਆਟੋਗ੍ਰਾਫ ਦੇ ਦਿਓ", ਇਹੋ ਜਿਹੀ ਇੱਜ਼ਤ ਬਣਾ ਰਹੇ ਨੇ। ਉੱਥੇ ਸਾਰੇ ਸੰਸਾਰ ਦੇ ਐਮਬੈਸਡਰ ਦੇਖ ਰਹੇ ਨੇ ਕਿ ਦਿੱਲੀ ਦੀ ਸਰਕਾਰ ਜੇਲ੍ਹ 'ਚੋਂ ਚੱਲ ਰਹੀ ਹੈ, ਮੁੱਖ ਮੰਤਰੀ ਜੇਲ੍ਹ 'ਚੋਂ ਆਪਣੇ ਫਰਮਾਨ ਭੇਜ ਰਿਹਾ ਹੈ। ਕੀ ਇਹ ਐਡਾ ਵੱਡਾ ਨਿਰਾਦਰ, ਇੰਨੀ ਵੱਡੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਬੇਇੱਜ਼ਤੀ ਹੈ ਕਿ ਨਹੀਂ? ਇਹ ਸਵਾਲ ਮੈਂ ਤੁਹਾਡੇ ਤੇ ਛੱਡਦਾ ਔਰ ਹੋਪ ਕਰਦਾ ਕਿ ਗੁਰੂ ਮਹਾਰਾਜ ਅਕਲ ਬਖਸ਼ਣਗੇ ਔਰ ਅਰਵਿੰਦ ਕੇਜਰੀਵਾਲ ਇਸ ਚੀਜ਼ ਨੂੰ ਮੰਨਦੇ ਹੋਏ ਕਿ national interest is above personal interest, ਅਸਤੀਫਾ ਜਲਦੀ ਦੇਣਗੇ, ਇਹ ਸਾਡੀ ਮੰਗ ਹੈ। ਔਰ ਦੂਜੀ ਮੰਗ ਇਹ ਹੈ ਕਿ ਜਿਸ ਤਰੀਕੇ ਨਾਲ ਦਿੱਲੀ ਦੀ ਪਾਲਿਸੀ CBI ਨੇ ਇਨਕੁਆਇਰ ਕੀਤੀ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਕਿ carbon copy cut and paste ਹੈ, ਇੱਥੇ ਵੀ ਕਰਨ ਔਰ ਪੂਰੀ CBI inquiry Punjab 'ਚ ਵੀ ਹੋਏ, ਇਹ ਵੀ ਸਾਡੀ ਮੰਗ ਰਹੇਗੀ। ਧੰਨਵਾਦ।
ਹਾਂਜੀ, ਕੁਐਸਚਨਸ।